ਬੈਟਰੀ ਲਾਓ, ਬੈਟਰੀ।
ਬੈਟਰੀ ਲਾਓ ਜੀ, ਚੱਲ।
ਹਾਂ, ਲਾਈਵ ਕਰ।
ਮੇਰਾ ਫੋਨ ਬੰਦ ਹੋ ਗਿਆ।
ਦੇਖ ਕੇ ਅੰਕਲ ਜੀ, ਘਾਹ ਜਿਹਾ ਹੋਇਆ ਵਾ ਖਾਸਾ।
ਖੜ ਜਾਓ ਜੀ, ਲਾਈਟ ਲਾ ਲਈਏ, ਲਾਈਟ।
ਹਾਂਜੀ।
ਉਹ ਉੱਧਰ ਉਹਦੇ ਪਿੱਛੇ ਆਈ।
ਕੋਈ ਨਹੀਂ।
ਕੋਈ ਨਹੀਂ, ਲਾਈਟ ਲਾ ਲਈਏ।
ਲਾ ਲੈਣ ਦੇ।
ਲਾਈਟ ਲਾਓ ਬਾਈ, ਆ ਜਾਓ।
ਭਰਾਵੋ, ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ
ਅੰਦਰ ਸਮਾਨ ਦੀ ਚੈਕਿੰਗ ਹੁੰਦੀ ਹੋਈ ਪੁਲਿਸ ਦੇ ਸਾਹਮਣੇ।
ਇਸ ਅੰਦੋਲਨ ਨੂੰ, ਇਸ ਐਜੀਟੇਸ਼ਨ ਨੂੰ ਸ਼ਾਂਤਮਈ
ਇਸ ਹਾਟ ਦੇ ਵਿੱਚ।
ਹੈਂ?
ਦੇਖ ਕੇ ਕੋਈ ਲੜਾ ਨਾ ਲਿਓ ਧਿਆਨ ਨਾਲ।
ਲਿਆਓ, ਚਾਨਣ ਕਰੋ ਵੀ ਮੁੰਡੇ ਓਏ।
ਸਭ ਤੋਂ ਪਹਿਲਾਂ ਸਾਡੇ ਇੱਥੇ ਆਏ ਹੋਏ ਕਿਸਾਨ ਤੇ ਮਜ਼ਦੂਰ ਭਰਾਵਾਂ ਨੂੰ ਬੇਨਤੀ ਹੈ।
ਦੇਖ ਸਕਦੇ ਹੋ ਟਾਇਰ।
ਹਾਂਜੀ ਸਰਦਾਰ ਸਾਹਿਬ।
ਸਮਾਨ ਦੀ ਬਰਾਮਦਗੀ।
ਆ ਹੋ ਚੁੱਕੀ ਹੈ ਸ਼ਨਾਖਤ ਇਹਦੀ ਲੌਂਗੋਵਾਲ।
ਸ਼ਨਾਖਤ ਲੌਂਗੋਵਾਲ ਦੀ ਟਰਾਲੀ ਦੀ।
ਭਾਜੀ, ਕੋਈ ਇੱਕ ਮਿੰਟ ਦੱਸੋ, ਜਿਹੜਾ ਤੁਹਾਨੂੰ ਸਮਾਨ ਲੱਗਦਾ, ਸੁਣ ਲਓ।
ਇਹ ਦੋਵੇਂ ਟਰਾਲੀਆਂ ਦਾ ਸਮਾਨ।
ਇੱਕ ਮਿੰਟ ਭਾਜੀ, ਇੱਕ ਮਿੰਟ, ਮੇਰੀ ਗੱਲ ਦੱਸੋ।
ਜਿਹੜਾ ਮੋਰਚਾ ਚੱਲਣਾ
ਜਿਹੜਾ ਤੁਹਾਨੂੰ ਸਮਾਨ ਲੱਗਦਾ ਹੈ, ਅਸੀਂ ਉਹ ਕਬਜ਼ੇ 'ਚ ਲੈ ਲੈਣਾ, ਠੀਕ ਹੈ? ਉਹਨੂੰ ਆਪਾਂ ਵੈਰੀਫਾਈ ਕਰ ਲੈਣਾ ਪਹਿਲਾਂ। ਤੁਹਾਨੂੰ ਸਮਝੇ ਮੇਰੀ ਗੱਲ? ਤੁਹਾਨੂੰ ਜੋ ਇੱਥੇ ਤੁਹਾਨੂੰ ਡਾਊਟਫੁਲ ਲੱਗਦਾ, ਸਾਨੂੰ ਸਮਾਨ ਚੁਕਾ।
ਅੱਗੇ ਇੱਕ ਹੋਰ ਦੇਖਿਓ।
ਚੱਲਦਾ ਟਾਇਰ ਚੱਕ ਲਓ ਜੀ।
ਆਹ ਕਰੋ ਜੀ ਸ਼ਨਾਖਤ।
ਇਹ ਤਾਂ ਸਾਡੀ ਟਰੈਕਟਰ ਟਰਾਲੀ ਆ।
ਆਹ ਟਰਾਲੀ ਆ ਜਿਹੜੀ, ਆਹ ਕਰਿਓ ਮਾੜਾ ਜਿਹਾ ਸਾਫ਼। ਇਹ ਟਰਾਲੀ ਤੁਹਾਨੂੰ ਇੱਥੇ ਮੈਂ ਕੈਮਰੇ ਦੇ ਸਾਹਮਣੇ ਹੀ ਕਰ ਸਕਦਾ ਸੀ ਇਹਨੂੰ ਤਾਂ ਸਾਫ਼, ਕਿਉਂਕਿ ਮੇਰੇ ਕੋਲੇ ਉਹਦੀ ਫੋਟੋ ਵੀ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜੀ ਲੌਂਗੋਵਾਲ ਤੋਂ ਟਰਾਲੀ ਟਾਇਰੇ ਟਾਇਰਾਂ ਵਾਲੀ, ਸਿੰਗਲ ਟਾਇਰਾਂ ਵਾਲੀ ਚੋਰੀ ਹੋਈ ਸੀ ਸ਼ੰਭੂ ਤੋਂ, ਉਹਦਾ ਟਾਇਰ ਹੈ, ਉਸੇ ਦੀ ਰਿਮ ਹੈ, ਉਸੇ ਦੀ ਹੱਬ ਹੈ। ਇਹ ਜਿਹੜਾ ਪੰਕਜ ਪੱਪੂ ਨਾਮ ਦਾ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ ਹੈ, ਆਮ ਆਦਮੀ ਪਾਰਟੀ ਦਾ ਲੀਡਰ, ਉਹਦੇ ਮਕਾਨ ਦੇ ਵਿੱਚੋਂ ਇਹ ਬਰਾਮਦ ਹੋ ਚੁੱਕਿਆ ਸੀ। ਸੋ ਮੇਰੀ ਬੇਨਤੀ ਆ, ਦੂਜੀ ਟਰਾਲੀ ਅਸੀਂ ਕਿਹਦੀ ਹੈ, ਇਹਦੀ ਸ਼ਨਾਖਤ ਕਰਾਂਗੇ। ਸਾਡੀਆਂ 22 ਟਰਾਲੀਆਂ ਗੁੰਮ ਹੈਗੀਆਂ।
ਪ੍ਰਧਾਨ ਦੂਰ, ਤੁਹਾਡਾ ਕੀ ਨਾਮ ਹੈ?
ਜਸਵਿੰਦਰ ਸਿੰਘ ਲੌਂਗੋਵਾਲ।
ਜਸਵਿੰਦਰ, ਜਿਹੜਾ ਸਮਾਨ ਤੁਹਾਨੂੰ ਲੱਗਦਾ ਵੀ ਡਾਊਟਫੁਲ ਹੈ।
ਨਹੀਂ, ਸਾਰਾ ਚੱਕੋ ਜੀ।
ਇੱਕ ਮਿੰਟ ਯਾਰ, ਐ ਮੇਰੀ ਤਾਂ ਸੁਣ ਲਓ ਯਾਰ, ਐ ਨਾ ਕਰੋ। ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ, ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ ਸਮਾਨ, ਫਿਰ ਇੱਕ ਮਿੰਟ, ਮੈਂ ਉਹੀ ਕਰਦਾ ਨਾ, ਸਾਨੂੰ ਨਹੀਂ ਪਤਾ, ਅਸੀਂ ਤੁਹਾਡੇ ਨਾਲ ਆਏ ਨਾ, ਤੁਹਾਨੂੰ ਜਿਹੜਾ ਡਾਊਟਫੁਲ ਦਾ ਸਮਾਨ ਆਪਾਂ ਚੁਕਾ ਲਾਂਗੇ, ਠੀਕ ਹੈ? ਆਹ ਟਾਇਰ, ਚਾਰ ਟਾਇਰ, ਹੋਰ ਦੱਸੋ।
ਅੰਦਰ ਵੀ ਜਿੰਦਾ ਤਾਂ ਨਹੀਂ ਹੈ ਕਿਤੇ? ਕਿੱਥੇ
ਇੱਥੇ ਹੋਰ ਹੋਰ ਵੀ ਕੋਈ ਆਪਾਂ ਮਾੜਾ ਚੈੱਕ ਕਰੀਏ।
ਕਰੋ, ਕਰੋ, ਕਰੋ।
ਕਰੋ ਬਾਈ, ਇੱਧਰ ਹੋਰ ਮਾਰੀਂ।
ਔਰ ਟਾਰਚ ਲਾਓ ਯਾਰ।
ਇਹਨੂੰ ਸਿੱਧਾ ਕਰੀਂ ਮਾੜਾ ਜਿਹਾ ਟਾਇਰ ਨੂੰ।
ਅੰਦਰ
ਭਲਵਾਨ, ਫਿਰ ਆਪਾਂ ਲੈ ਹੀ ਜਾਣਾ ਯਾਰ।
ਭਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ।
ਇਹ ਦੂਜਾ ਰਿਮ ਹੈ,
ਇਹ ਦੂਜਾ ਰਿਮ।
ਆ ਪਿਆ।
ਸਿੰਗਲ ਟਾਇਰੀ ਦਾ।
ਆ ਪਿਆ।
ਆਹ ਦੇਖੋ, ਆਹ ਇਹਦੀ ਉਵੇਂ ਜਿਵੇਂ ਕੋਰ ਸਾਰੀ ਮੈਨੂੰ ਸਮਾਪਤ ਹੈ। ਟਰਾਲੀ ਮੇਰੇ ਪਿੰਡ ਦੀ ਸੀ, ਇਹ 'ਚ ਮੈਂ ਕੱਲੀ ਕੱਲੇ ਨਟ ਦੱਸ ਸਕਦਾ।
ਇੱਕ ਮਿੰਟ, ਇੱਧਰ ਹੋ ਜੀ।
ਠੀਕ ਹੈ ਜੀ।
ਚਲੋ ਜੀ।
ਆਹ ਦੂਜੀ
ਇਹ ਦੂਸਰਾ ਰਿਮ।
ਇਹਦੀ ਟਰਾਲੀ ਅਸੀਂ ਕਰਾਂਗੇ ਜੀ, ਕਿਹੜੇ ਪਿੰਡ ਤੋਂ ਆਈ ਆ। ਇਹ ਤਾਂ ਸਾਡੀ ਡਾਇਰੈਕਟਲੀ ਲੌਂਗੋਵਾਲ।
ਇਹ ਵੀ ਮੇਰੇ ਕੋਲ।
ਹਾਂਜੀ ਸਰ। ਯਾਰ, ਮੇਰੇ ਵੱਲੋਂ ਸਾਰਾ ਚਲੋ, ਜਿਹੜਾ ਤੁਹਾਨੂੰ ਲੱਗਦਾ ਸਮਾਨ ਚੱਕਾ ਲਓ।
ਠੀਕ, ਠੀਕ, ਠੀਕ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਓਕੇ, ਓਕੇ, ਓਕੇ ਜੀ, ਓਕੇ, ਓਕੇ।
ਜਿਹੜਾ ਸਰ ਨਿਗਾਹ ਮਾਰੋ ਹੋਰ।
ਤੁਹਾਨੂੰ ਡਾਊਟਫੁਲ ਦਾ ਸਮਾਨ ਚੱਕੋ, ਅਸੀਂ ਵੈਰੀਫਾਈ।
ਅਸੀਂ ਕੋਈ ਨਹੀਂ, ਉੱਧਰ ਵੀ ਦੇਖ ਲਈ।
ਮਾਰੋ ਨਿਗਾਹ ਮਾਰੋ।
ਆ ਲਾਈਟ ਲਾ ਲਓ ਬਾਈ, ਮੂਹਰੇ ਆ ਜਾਓ।
ਮਾੜਾ ਜਿਹਾ ਚਾਨਣ ਕਰੋ ਜੀ, ਤੁਹਾਡੇ ਕੋਲ ਬੈਟਰੀਆਂ ਬੂਟਰੀਆਂ ਹੋਣਗੀਆਂ ਕੋਈ।
ਟਾਰਚਾਂ ਕਹਿ ਰਹੇ ਆ, ਟਾਰਚ ਤਾਂ ਮੰਗਾ ਲਓ ਯਾਰ।
ਉਹ ਦੇਖੀ, ਦੇਖੀ ਪਤਾ।
ਦੇਖ ਕੇ ਧਿਆਨ ਨਾਲ ਜੀ।
ਇੱਧਰ ਮਾਰੀਂ ਮਾੜਾ।
ਸਰ, ਦੇਖ ਕੇ ਮਾੜਾ, ਕੋਈ ਲੁਕੋਵੇ ਨਾ।
ਇੱਧਰ ਮਾੜਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਧਰ ਮਾਰੋ ਨਿਗਾਹ।
ਮੌਸਮ ਹੈ।
ਇੱਧਰ ਮਾੜਾ ਜਿਹਾ ਚਾਨਣ ਕਰੋ ਯਾਰ, ਬੈਟਰੀਆਂ ਮੰਗਾਓ ਫਿਰ।
ਬੈਟਰੀ ਮੰਗਾ।
ਇਹਦਾ ਸਮਾਨ ਹੈ ਜੀ, ਇਹਦਾ ਮੈਂ ਤਾਂ
ਫਿਰ ਤੁਸੀਂ ਉਰੇ ਖੜ੍ਹ ਜਾਓ,
ਖੜ੍ਹ ਜਾਓ ਜੀ ਤੁਸੀਂ, ਮਾੜੀ ਕਰ ਦੋ।
ਉਰੇ ਬਹਿ ਜਾਓ 2 ਮਿੰਟ, ਫਿਰ ਬੈਟਰੀ ਮੰਗਾਓ।
ਬੈਟਰੀ ਮੰਗਾਓ ਯਾਰ।
ਹੋਰ ਹੁਣ।
ਬੈਟਰੀ ਮੰਗਾਓ।
ਓ ਬਾਬਾ, ਇਹ ਲਵਲੀ ਯਾਰ, ਮੈਂ ਫਿਰ ਇੱਕ ਆ ਗੋ ਅਹੈਡ ਪਲੀਜ਼। ਨਹੀਂ ਬਣਾ ਨਹੀਂ ਰਹੇ। ਨਹੀਂ ਯਾਰ, ਨਹੀਂ, ਨਹੀਂ ਬਣਾਣੀ, ਫਿਰ ਬਾਹਰ ਚਲੋ ਬਰਾਬਰ। ਨਹੀਂ ਬਣਾ ਨਹੀਂ ਰਹੇ ਯਾਰ। ਲਵਲੀ ਯਾਰ, ਫਿਰ ਤੂੰ ਉਹ ਗੱਲ ਨਾ ਕਰ।
ਬਣਾ ਲੈਣ ਦੇ ਯਾਰ, ਤਾਂ ਕੀ ਆ?
ਬਾਈ ਨਹੀਂ।
ਓ ਯਾਰ, ਬਣਾ ਲੈਣ।
ਹੋਰ ਹੁਣ ਇਹਦਾ ਕੀ ਲਾਉਂਦਾ ਹੈ?
ਚਾਰ ਬੰਦੇ ਤੈਨੂੰ ਕਿਹਾ ਸੀ ਇੱਕ ਗੱਲ ਯਾਰ, ਨਹੀਂ, ਨਹੀਂ।
ਬਾਈ ਜੀ, ਫੇਰ ਕੀ ਹੋ ਗਿਆ?
ਜੋ ਮਰਜ਼ੀ ਕਰੀ ਜਾਈਏ।
ਨਹੀਂ, ਫੇਰ ਗੱਲ ਕੀ ਹੈ ਜੀ?
ਬਾਈ ਜੀ, ਅਸੀਂ ਬਾਹਰ ਲੈ ਕੇ ਆਵਾਂਗੇ ਕਮਦੂਰ, ਬਾਹਰ ਹੀ ਜਾਣਾ ਸਮਾਨ, ਬਣਾਈ ਜਾਣ ਬਾਹਰ ਚੋਂ ਯਾਰ।
ਉਰੇ ਕੀ ਅੰਦਰ ਸਾਨੂੰ ਪਤਾ ਲੱਗੂ, ਇਹਨਾਂ ਨੂੰ ਪਤਾ ਲੱਗੂ।
ਮੈਂ ਰੋਕਿਆ ਕਿਸੇ ਨੂੰ? ਯਾਰ, ਕਮਾਲ ਕਰਦਾ ਯਾਰ।
ਕੀ ਤਰ੍ਹਾਂ
ਲੋੜੀ ਸੱਚਾਈ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ ਮੇਰੀ ਗੱਲ ਸੁਣੋ, ਬਹਿਸ ਕਰਨੀ ਮੀਡੀਆ ਸਾਹਮਣੇ ਬਹਿਸ ਕਰਨੀ ਠੀਕ ਨਹੀਂ ਹੈ, ਐਸਐਚਓ ਸਾਹਿਬ ਤੁਹਾਡੀ। ਇਹ ਮੇਰੀ ਗੱਲ ਸੁਣੋ ਯਾਰ, ਪੱਤਰਕਾਰ ਯਾਰ, ਸੱਚਾਈ ਦਿਖਾਓ ਲੋਕਾਂ ਨੂੰ ਯਾਰ। ਅਸੀਂ ਕਹਿੰਦੇ ਆ ਦਾਅਵੇ ਨਾਲ ਯਾਰ।
ਇੱਕ ਨੂੰ ਬੁਲਾ ਲਿਆ ਨਾ ਮੈਂ।
ਨਹੀਂ ਯਾਰ, ਕੋਈ ਨਹੀਂ ਹੈਗਾ, ਕੋਈ ਦਿੱਕਤ ਨਹੀਂ, ਕੋਈ
ਓਏ ਪੱਤਰਕਾਰ ਨੇ ਯਾਰ, ਫਿਰ ਕੀ ਹੋ ਗਿਆ?
ਇਹ ਤਾਂ ਆਉਣੀ ਆ ਜੀ, ਇਹ ਤਾਂ ਉਰੇ ਵੀ ਆਉਣਾ, ਬਾਹਰ ਵੀ ਆਉਣਾ, ਇੱਕੋ ਹੀ ਗੱਲ ਹੈ। ਇੱਕੋ ਹੀ ਗੱਲ ਹੈ ਇਹ ਤਾਂ। ਅੰਦਰ ਵੀ ਆਉਣਾ, ਅੰਦਰ ਵੀ ਲਾਈਵ ਹੋਣਾ, ਮੀਡੀਆ ਨੇ ਵੀ ਕਰਨਾ ਹੈ।
ਇਹ ਮੀਡੀਆ ਨੂੰ ਆਉਣ ਦਿਓ।
ਇੱਕ ਵਾਰ ਦੇ ਸਾਰੇ।
Media, media.
ਆ ਜਾ ਲਵਲੀ, ਆ ਜਾ।
ਓਏ ਬਾਕੀ ਬੰਦਿਆਂ ਨੂੰ।
ਉਹ ਬਾਕੀ ਬਾਈ ਬਾਹਰ ਯਾਰ, ਬਾਹਰ ਜਾਓ ਯਾਰ, ਇਹ ਗੱਲ ਹੋਈ।
ਆ ਜਾਓ, ਆ ਜਾਓ ਯਾਰ, ਆ ਜਾਓ। ਓਏ ਆ ਗਏ ਪੱਤਰਕਾਰ, ਆ ਜਾਣ ਦਿਓ ਯਾਰ, ਇਹਨਾਂ ਨੂੰ ਮੌਕਾ ਦਿਓ।
ਪੱਤਰਕਾਰ ਤਾਂ ਆ ਜਾਣੇ, ਪੱਤਰਕਾਰ।
ਓਏ ਪੱਤਰਕਾਰ ਵੀਰੋ, ਆ ਜਾਓ।
ਆ ਜਾਓ ਬਾਈ, ਆ ਜਾਓ, ਆ ਜਾਓ।
ਆ ਜਾਓ।
ਪੱਤਰਕਾਰ ਤਾਂ ਆ ਜਾਓ ਬਾਈ, ਪੱਤਰਕਾਰ ਆ ਸਕਦੇ ਨੇ।
ਓ ਬਾਈ ਜੀ, ਆ ਜਾਓ।
ਦੂਜਾ ਬੰਦਾ ਨਾ ਬਾਈ ਕੋਈ ਆਇਆ, ਪੱਤਰਕਾਰਾਂ ਦਾ ਕੋਈ ਚੱਕਰ ਨਹੀਂ।
ਓਏ ਪੱਤਰਕਾਰ ਲਵੇ ਹੋਗਾ।
ਪੱਤਰਕਾਰਾਂ ਨੂੰ ਯਾਰ ਬਾਈ ਕੀ ਚੱਕਰ ਆ ਯਾਰ? ਪੱਤਰਕਾਰ ਤਾਂ ਯਾਰ ਆ ਸਕਦੇ ਹੋ ਤੁਸੀਂ, ਪੱਤਰਕਾਰਾਂ ਦਾ ਕੋਈ ਚੱਕਰ ਨਹੀਂ ਨਾ।
ਅਸੀਂ ਤੱਥ ਦੇ ਆਧਾਰ ਤੇ ਗੱਲ ਕਰ ਰਹੇ ਹਾਂ।
ਐਸਐਚਓ ਸਾਹਿਬ, ਕਿਉਂ ਵਕਾਲਤ ਕਰਦੇ ਹੋ?
ਯਾਰ, ਇੱਕ ਤੁਸੀਂ ਉਹ
ਨਹੀਂ, ਵਕਾਲਤ ਨਾ ਕਰੋ ਨਾ। ਇਹ ਨਹੀਂ ਨਾ, ਇਹ ਗੱਲ ਗਲਤ ਹੈ। ਤੁਹਾਡੇ ਸਾਹਮਣੇ ਸਮਾਨ ਪਿਆ ਹੈਗਾ, ਘੱਟੋ ਘੱਟ ਮੀਡੀਆ ਤਾਂ ਦੇਖੂਗਾ ਨਾ।
ਪੱਤਰਕਾਰ ਵੀਰੋ।
ਨਹੀਂ, ਮੀਡੀਆ ਨੇ ਤਾਂ ਦੇਖਣਾ ਨਾ।
ਬੁਲਾਓ ਯਾਰ।
ਮੀਡੀਆ ਤਾਂ ਦਿਖਾਊਗੀ ਨਾ ਆਪਦੀ ਗੱਲਬਾਤ।
ਅੱਗੇ ਆ ਜਾਓ।
ਆ ਜਾਓ ਯਾਰ, ਤੁਸੀਂ ਬਣਾ ਲਓ, ਤੁਸੀਂ ਬਣਾ ਲਓ ਯਾਰ।
ਕਿਉਂ ਲੱਗੇ ਹੋ
ਟੱਪਣ ਵਾਲੀ ਗੱਲ ਆ ਸਰ।
ਬਣਾ ਲਓ।
ਯਾਰ, ਅਸੀਂ ਤਾਂ ਚਾਰ ਜਣੇ ਆ, ਪੰਜ
ਹੋਰ ਕੀ ਆ, ਬਣਾ ਲਓ ਯਾਰ, ਕੋਈ ਗੱਲ ਨਹੀਂ। ਪੱਤਰਕਾਰ ਭਾਈਚਾਰੇ ਨੂੰ ਬਾਹਰ ਹੀ ਰੋਕਿਆ ਜਾ ਰਿਹਾ ਹੈ, ਇਹ ਨਹੀਂ ਤਰੀਕਾ ਠੀਕ ਹੈਗਾ। ਮਤਲਬ ਜਿਹੜੀ ਗੱਲ ਸਾਹਮਣੇ ਆ ਤਾਂ ਲੋਕਾਂ ਦੇ ਸਾਹਮਣੇ ਆਉਣੀ ਆਉਣੀ ਹੈ। SHO ਸਾਹਿਬ, ਇਹ ਤਾਂ ਸਾਹਮਣੇ ਪਏ ਨੇ ਸਬੂਤ, ਕੋਈ ਗੱਲ ਨਹੀਂ ਹੈਗੀ।
ਬਣਾ ਲਓ ਯਾਰ, ਬਣਾ ਲਓ।
ਕੋਈ ਚੱਕਰ ਨਹੀਂ।
ਇਹਨਾਂ ਨੇ ਬਾਹਰ ਨਹੀਂ ਜਾਣਾ ਸਮਾਨ ਲੈ ਕੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਬਾਹਰ ਵੀ ਬਣਾਉਂਦੀ ਆਪਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਣਾ ਲਓ।
ਆ ਜਾਓ ਵੀਰ ਜੀ, ਆ ਜਾਓ, ਬਣਾ ਲਓ।
ਚਾਨਣ ਕਰੋ ਬਾਈ ਜੀ।
ਇੱਥੇ ਚਾਨਣ ਬਣਾ ਬਈ, ਤੂੰ ਚਾਨਣ ਪਾ।
ਸਾਰੇ ਬੰਦੇ ਕਹੋਗੇ ਸਾਨੂੰ ਕੱਲੀ ਕੱਲੀ ਗੱਲ ਨੂੰ।
ਤੂੰ ਚਾਨਣ ਕਰ।
ਮੈਂ ਰਹਿ ਗਿਆ, ਤੂੰ ਰਹਿ ਗਿਆ, ਮੈਂ ਆ ਜਾਓ, ਆ ਜਾਓ।
ਆ ਜਾਓ, ਆ ਜਾਓ।
ਸਾਰੇ ਪੱਤਰਕਾਰ ਵੀਰ, ਬਾਈ ਜੀ, ਆ ਜਿਹੜਾ ਰਿਮ ਹੈਗਾ, ਟਾਇਰ ਹੈਗਾ, ਹੱਬ ਹੈਗੀ, ਇਹ ਲੌਂਗੋਵਾਲ ਤੋਂ ਟਰਾਲੀ ਸਿੰਗਲ ਟਾਇਰੀ ਚੋਰੀ ਹੋਈ ਸੀ, ਉਸ ਦਾ ਸਮਾਨ ਹੈ। ਜਿਹੜਾ ਪੰਕਜ ਪੱਪੂ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਦਾ ਪਤੀ ਹੈ, ਉਹਦੇ ਪਲਾਟ ਦੇ ਵਿੱਚੋਂ, ਉਹਦੀਆਂ ਦੁਕਾਨਾਂ ਦੇ ਵਿੱਚੋਂ ਪੁਲਿਸ ਦੀ ਹਾਜ਼ਰੀ ਆ, ਦਿਖਾ ਦਿਓ। SHO ਸਾਹਿਬ ਖੜੇ ਆ, ਮੌਜੂਦਾ ਆਏ ਨੇ, ਸਾਡੇ ਮਦਦ ਦੇ ਲਈ ਆਏ ਨੇ। ਤੁਸੀਂ ਆਏ ਹੋ ਪੱਤਰਕਾਰ ਵੀਰ। ਇਹ ਇੱਕ ਟਾਇਰ ਆ ਸੀ ਜਿਹੜੇ ਦੀ ਮੈਂ ਸ਼ਨਾਖਤ ਕਰ ਚੁੱਕਿਆ।
ਇੱਕ ਆਹ ਸੀ।
ਦੂਸਰਾ ਟਾਇਰ ਆ ਪਿਆ ਹੈ। ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟਾਇਰੀ ਦੇ ਬਰਾਮਦ ਹੋ ਚੁੱਕੇ ਨੇ। ਇਹਨਾਂ ਨੇ ਟਰਾਲੀ ਕਿੱਥੇ ਵੇਚਤੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆ ਦੂਜੇ ਟਾਇਰ ਨੇ। ਜਿਹੜੀਆਂ ਦੋ ਟਰਾਲੀਆਂ ਦਾ ਅਸੀਂ ਤੁਹਾਡੇ, ਇੱਕ ਮਿੰਟ ਬਾਈ, ਤੁਹਾਡੇ ਚੈਨਲਾਂ ਤੇ ਦਾਅਵਾ ਕੀਤਾ ਸੀ ਕਿ ਦੋ ਟਰਾਲੀਆਂ ਆਈਆਂ ਨੇ, ਆਹ ਦੂਜੀ ਟਰਾਲੀ ਦੇ ਟਾਇਰ ਨੇ। ਇਹ ਅਸੀਂ ਕਿਸਾਨ ਬੁਲਾ ਲਏ ਐ। 22 ਟਰਾਲੀਆਂ ਗਾਇਬ ਨੇ, ਇਹਨਾਂ ਦੀ ਸ਼ਨਾਖਤ ਸਵੇਰੇ ਕਰਾਂਗੇ। ਇਹਦੀ ਹੁਣ ਸ਼ਨਾਖਤ ਕਰਦਾ ਮੈਂ, ਦਾਅਵਾ ਕਰਦਾ, ਸਬੂਤ ਪੇਸ਼ ਕਰਦਾ। ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੌਂਗੋਵਾਲ, ਇਹ ਮੈਂ ਸ਼ਨਾਖਤ ਕਰਦਾ।
ਕਿਉਂਕਿ ਬਾਈ ਜੀ, ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਅਸੀਂ 5 ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ 'ਚ ਸੀਗੇ। ਜਿਹੜੀ ਟਰਾਲੀ ਦੇ ਟਾਇਰ ਨੇ, ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ। SHO ਸਾਹਿਬ ਵੀ ਕਹਿਣਗੇ ਵੀ ਉਸ, ਇੱਕ ਮਿੰਟ, ਉਹੀ ਜਿਹੜੀ ਟਰਾਲੀ ਦਾ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਗੱਲ ਜਿਹੜੀ ਉਹੀ ਟਰਾਲੀ ਦਾ ਟਾਇਰ ਆ, ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ।
ਫੋਟੋ, ਫੋਟੋ। ਤੁਹਾਡੇ ਫੋਨ 'ਚ ਆ।
ਕਿਉਂਕਿ ਭਾਈ ਅਸੀਂ ਕੱਚੇ, ਯਾਰ ਕੋਈ ਨਹੀਂ, ਕੱਚੇ ਪੈਰੀ ਨਹੀਂ ਗੱਲ ਕਰਦੇ ਅਸੀਂ।
ਫੋਟੋ ਕੱਢ ਮਾੜੀ, ਦਿਖਾ।
ਤੁਹਾਡੇ ਫੋਨ 'ਚ ਆ।
ਹੁਣ ਤੇਰੇ ਇਹਨੂੰ ਭੇਜੀ ਹੋਈ ਹੈ।
ਆ ਦੇਖੋ ਬਾਈ ਜੀ।
ਕੱਢੀ ਮਾੜੀ। ਇਹ ਜਿਹੜੀ ਟਰਾਲੀ ਹੈ ਮੌਜੂਦਾ ਬਣੀ ਹੋਈ ਨਾ, ਪੂਰੀ ਤੁਹਾਨੂੰ ਫੋਟੋ ਅਸੀਂ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ, ਜਿਹੜੀ ਆਮ ਆਦਮੀ ਪਾਰਟੀ ਦਾਅਵੇ ਮਾਰਦੀ ਸੀ। ਇਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਬਤ ਹੋ ਗਿਆ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ। ਇਹ ਕਿਸਾਨਾਂ ਦੇ ਸੰਘਰਸ਼ ਦੀ ਜਿੱਤ ਹੈ।
ਸੋਮਾ ਪ੍ਰਧਾਨ।
ਕੱਢੀ ਕਰਾਉਣਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਤੁਹਾਡੇ ਵਾਲੇ ਫੋਨ 'ਚ ਸੀ? ਮੇਰਾ ਫੋਨ ਬੰਦ ਹੋ ਗਿਆ।
ਜਸਵਿੰਦਰ ਵਾਲੇ ਚ ਆ। ਚ ਲਾਈਟ ਤਾਂ ਹੈ ਜੀ। ਖੜ ਜਾ, ਖੜ ਜਾ।
ਬਣਾਈ ਮਾੜਾ ਜਿਹਾ।
ਹਾਂ।
ਅਜੇ ਅਸੀਂ ਹੋਰ ਆਹ ਟਰਾਲੀ ਦੇ ਟਾਇਰ ਨੇ, ਦੇਖ, ਤੁਸੀਂ ਦੇਖ ਸਕਦੇ ਹੋ।
ਦੇਖ ਸਕਦੇ ਹੋ।
ਬਿਲਕੁਲ ਸੇਮ ਟਾਇਰ ਨੇਗੇ, ਮਿਲਾ ਸਕਦੇ ਹੋ ਨਾਲ।
ਮੈਂ ਖੋਲੀ ਮਾੜਾ ਯਾਰ।
ਬਾਈ, ਅਸੀਂ ਕੱਚੇ ਪੈਰੀ ਗੱਲ ਨਹੀਂ ਕਰਦੇ।
ਫੋਨ ਕੱਟੋ ਮਾੜਾ ਜਿਹਾ ਟੇਢਾ ਫੋਨ ਕਰਕੇ ਦਿਖਾਓ ਟਰਾਲੀ ਦੇ ਟਾਇਰ।
ਯਾਰ, ਤੂੰ ਆਇਆ ਦਿਖਾ। ਇਹ ਦਿਖਾ ਹਰਦਮ।
ਆਹ ਟਰਾਲੀ ਦੇ ਟਾਇਰ ਨੇ ਬਾਈ ਜੀ।
ਪਿੱਛੇ ਰੱਖ, ਹੱਥ ਪਿੱਛੇ। ਇਹਦੀਆਂ ਕੋਰਾਂ, ਹੱਥ ਪਿੱਛੇ ਕਰੋ, ਹੱਥ। ਇਹਦੀਆਂ ਕੋਰਾਂ ਦੇਖੋ ਨੀਲੀਆਂ।
ਮਿਲਾ ਕੇ ਦੇਖ ਸਕਦੇ ਹੋ ਤੁਸੀਂ।
ਹੱਥ ਪਿੱਛੇ ਕਰੋ ਯਾਰ।
ਅਸੀਂ ਕੱਚੇ ਪੈਰੀ ਨਹੀਂ ਬਾਈ ਜੀ ਇਹ ਵਾਅਦਾ ਕਰਦੇ। ਇਹ ਐਸਐਚਓ ਸਾਹਿਬ ਵੀ ਮੰਨਣਗੇ ਵੀ ਆਹ ਟਰਾਲੀ ਦੇ ਟਾਇਰ ਨੇ, ਕਿਉਂਕਿ ਕੱਚੇ ਪੈਰੀਆਂ ਦੇ ਕਦੇ ਕਦੇ ਹੱਥ ਨਹੀਂ ਪਾਉਂਦੇ।
ਬਾਕੀ ਸਮਾਨ ਉਰੇ ਦੇਖ ਰਹੇ ਆ।
ਬਾਕੀ ਸਮਾਨ ਵੀ ਸਾਨੂੰ ਪਤਾ ਕਿੱਥੇ ਆ, ਉਹ ਵੀ ਕੱਢ ਲਾਂਗੇ।
ਦੇਖ ਸਕਦੇ ਹੋ।
ਕਿਹੜੇ ਘਰੇ ਪਏ ਨੇ ਬਾਈ।
ਬਾਕੀ ਜਿਹੜਾ ਸਮਾਨ ਹੈ, ਇਹ ਪਲਾਟ ਨੂੰ ਫਰੋਲ ਰਹੇ ਆ, ਬੈਟਰੀਆਂ ਮੰਗਾਈਆਂ ਨੇ, ਹਨੇਰਾ ਹੈ। ਆਹ ਕੱਖ ਕੰਡਾ ਹੈ, ਇੱਥੇ ਸੱਪ ਸਲੂੰਡੀ ਦਾ ਖਤਰਾ ਹੈ, ਤੁਸੀਂ ਵੀ ਉਰੇ ਹੋ, ਬੈਟਰੀਆਂ ਦਾ ਸਾਡਾ ਸਹਿਯੋਗ ਕਰੋ। ਆਪਾਂ ਕੱਲੀ ਕੱਲੀ ਚੀਜ਼, ਹੋਰ ਵੀ ਇੱਥੋਂ ਸਮਾਨ ਨਿਕਲਣ ਦੀ ਖਤਰਾ ਹੈ।
ਮੀਡੀਆ ਦੇ ਸਾਹਮਣੇ ਸਾਰਾ ਜਿਹੜਾ ਜ਼ਾਹਰ ਹੈ, ਉਹ ਹੋਇਆ ਅੱਜ।
ਟਰਾਲੀਆਂ ਦਾ ਨਹੀਂ, ਹੋਰ ਵੀ ਟਰਾਲੀਆਂ ਜਿਹੜਾ ਕਰੋੜਾਂ ਦਾ ਸਮਾਨ
ਪੰਕਜ ਪੱਪੂ ਜਿਹੜੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ, ਉਹਦੇ ਬਾਗਲ ਦੇ ਵਿੱਚੋਂ ਇਹ ਟਾਇਰ ਨੇ ਜਿਹੜੇ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ, ਐਸਐਚਓ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਬਰਾਮਦ ਹੋਏ ਨੇਗੇ। ਤੁਸੀਂ ਸਾਰੇ ਦੇਖ ਸਕਦੇ ਹੋਗੇ।
ਬੈਟਰੀਆਂ ਆ ਜਾਣ ਦੋ, ਬੈਟਰੀਆਂ।
ਬੈਟਰੀ ਬੁਲਾਓ ਬਾਈ।
ਆ ਜਾਣ ਦੋ ਬੈਟਰੀ।
ਬੈਟਰੀ ਆ ਰਹੀ ਹੈ।
ਹੈਗਾ।
ਬਾਈ, ਇਹਦੇ ਨਾਲ ਕੀ ਦੇਖਣਾ?
ਇੱਥੇ ਗਵਾਂਢੀ ਤੋਂ ਫੜ
ਉਹ ਅਸੀਂ ਮੰਗਾਈਏ ਬੈਟਰੀ।
ਮੰਗਾ ਲਓ, ਮੰਗਾ ਲਓ ਜੀ, ਮੰਗਾ ਲਓ, ਮੰਗਾ ਲਓ।
ਤੁਸੀਂ ਸਾਡੇ ਮੁੰਡੇ ਹੋ ਯਾਰ, ਕੰਮ ਸਾਡਾ ਕਰੋ।
ਦੇ ਦਿਓ, ਬੈਟਰੀਆਂ ਮੰਗਾ ਲਓ ਯਾਰ ਕਦੋਂ ਆ ਨਾਲ ਦੇ ਨੂੰ ਫੜ ਤੇ ਬੈਟਰੀਆਂ ਸਾਨੂੰ ਯਾਰ ਛੋਟੀਆਂ ਹੀ ਦੇ ਦੇ।
ਛੋਟੇ ਚਾਹੀਦੇ ਨੇ ਬਾਈ ਆਪਾਂ ਨੂੰ।
ਮੁੰਡੇ ਹੋ ਕਿਸਾਨਾਂ ਮਜ਼ਦੂਰਾਂ ਦੇ, ਇੱਥੇ ਕਰੋ ਤੁਸੀਂ ਮਦਦ। ਇਹ ਕੀ ਆ ਤਾਂ ਆਉਂਦੇ ਜਾਂਦੇ ਰਹਿੰਦੇ ਨੇ।
ਇਹ ਤਾਂ ਜੀ ਕੁਝ ਵੀ ਗੱਲ ਨਹੀਂ, ਦੇਖੋ।
ਹੋਰ ਵੀ ਸਮਾਨ ਦੀ ਜਿਹੜੀ ਤਲਾਸ਼ੀ ਹੈ ਉਹ ਲੈ ਰਹੇ ਆ, ਜਾਰੀ ਆ। ਫੋਟੋਆਂ ਖਿੱਚ ਲਓ ਬਾਈ ਮਾਰ ਕੇ। ਬੈਟਰੀਆਂ ਮੰਗਾ ਕੇ
ਆ ਚਾਰੋਂ ਟਾਇਰ ਚਕਾ ਲਓ।
ਜਾਰੇ ਦੇਖ ਰਹੇ ਆਂਗੇ ਹਨੇਰੇ ਦੇ ਵਿੱਚ। ਪੰਕਜ ਪੱਪੂ ਦਾ ਇਹ ਬਾਗਲ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਨਾਭਾ ਨਗਰ ਕੌਂਸਲ ਦਾ ਪ੍ਰਧਾਨ ਹੈ, ਉਹਨਾਂ ਦੀ ਪਤਨੀ ਪ੍ਰਧਾਨ ਹੈ।
ਪਰਲੇ ਪਰਲੇ ਤੋਂ ਬਲਵਿੰਦਰ ਆ ਫੜ ਲਓ ਯਾਰ।
ਦੇਖ ਸਕਦੇ ਹੋ।
ਸਾਰਾ ਫਰੋਲੋ ਯਾਰ ਪਲਾਟ, ਤਿੰਨ ਚਾਰ ਜਾਣੇ ਆਪਾਂ ਕੱਲੀ ਕੱਲੀ ਹਿੱਸਾ ਹੁੱਸਾ ਵੀ ਸਮਾਨ ਉਰੇ ਹੋਣਾ, ਹੋਰ ਵੀ ਸਮਾਨ ਹੋਊ।
ਭਾਈ ਮਾਰੋ ਨਿਗਾਹ ਮਾਰ ਲਓ।
ਕਿਉਂਕਿ ਲਗਾਤਾਰ ਟਰਾਲੀਆਂ ਦੇ ਟਰੈਕਟਰ ਚੋਰੀ ਕੀਤੇ ਹੋਏ ਆ।
ਬੈਟਰੀਆਂ ਤੈਨੂੰ ਇੱਥੇ ਚੱਲਦੀ ਮਾਰ ਕੇ।
ਯਾਰ ਬੈਟਰੀਆਂ ਗਮਦੂਰ ਨਾਲ ਰੱਖਿਆ ਕਰ, ਹੁਣ ਤਾਂ ਬਾਕੀ ਸਮਾਨ ਰੱਖਿਆ ਨਾਲ।
ਸਰ, ਕੋਈ ਗੱਲ ਨਹੀਂ, ਕਰ ਲਾਂਗੇ ਹੌਲੀ ਹੌਲੀ ਸਾਰਾ ਕੁਝ ਹੋ ਜੂ। ਨਵੇਂ ਆ।
ਮੈਂ ਮਾਨਸਾ ਛੱਡ ਕੇ ਆਇਆ 4 ਸਾਲ।
ਬਲਵਿੰਦਰ, ਮੰਗਾਓ ਬੈਟਰੀ ਕਿ ਮੈਂ ਜਾਉਂ ਕਿ ਫਲਿਆਵਾਂ ਫੜ।
ਆ ਜਾਣ ਦੋ ਜੀ, ਲੈ ਕੇ ਆਉਂਦੇ ਨੇ।
ਉਹ ਗਵਾਂਢੀ ਸਾਰੇ ਆਪਣੇ ਮਿੱਤਰ ਨੇ ਯਾਰ, ਬੋਲੋ ਕਿਹਤੋਂ ਫੜਨੀਆਂ ਨੂੰ ਫੜ ਲੈਣਾ।
ਜੋ ਤਾਂ ਸਹੀ ਨਹੀਂ ਬਹੁਤ ਵਧੀਆ।
ਓਏ ਗਮਦੂਰ ਓਏ।